ਹੈਲੋ ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ Becarefull ਤੇ। ਅੱਜ ਦੀ ਜਿਹੜੀ ਰੈਸਪੀ ਹੈ, ਇਹ ਹੈਗੀ ਆ, ਇਹਨੂੰ ਆਪਾਂ ਕੂਕੀਜ਼, ਬਿਸਕਿਟ, ਸ਼ੱਕਰਪਾਰੇ, ਮੱਠੀਆਂ ਜਿਹੜੀਆਂ ਕਿ ਵਰਤ ਦੇ ਵਿੱਚ ਯੂਜ਼ ਹੁੰਦੀਆਂ ਨੇ, ਕਰਵਾ ਚੌਥ ਦੇ, ਕੁਝ ਵੀ ਕਹਿ ਸਕਦੇ ਹੋ ਤੁਸੀਂ। ਦੱਸੋ ਤੁਸੀਂ ਇਹਨੂੰ ਕੀ ਕਹਿੰਦੇ ਹੋ। ਇਹਦੇ ਲਈ ਆਪਾਂ 2 ਕੱਪ ਜਿਹੜੇ ਕੀ ਆ ਆਟੇ ਦੇ ਲਏ ਨੇ, 1 ਕੱਪ ਸੂਜੀ ਦਾ ਤੇ ਇੱਕ ਛੋਟਾ ਕੱਪ ਆਪਾਂ ਲਿਆ ਵਾ ਜਿਹੜਾ ਨਾਰੀਅਲ ਦਾ ਬੂਰਾ ਹੁੰਦਾ ਉਹ। ਤੇ ਹੁਣ ਇਹਦੇ ਵਿੱਚ ਆਪਾਂ ਕ੍ਰਸ਼ ਕਰਕੇ ਜਿਹੜੀ ਸੌਂਫ ਹੁੰਦੀ ਆ ਉਹ ਪਾ ਦੇਣੀ ਆ 1 ਤੋਂ 1.5 ਚਮਚ। ਤੇ ਇਹਨੂੰ ਇੱਕ ਰਿਚ ਟੇਸਟ ਦੇਣ ਦੇ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਚਿੱਟੇ ਜਿਹੜੇ ਵਾਈਟ ਤਿਲ ਹੁੰਦੇ ਨੇ ਉਹ। ਅਗਰ ਤੁਸੀਂ ਚਾਹੋ ਤਾਂ ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਕੁਝ ਲੋਕਾਂ ਨੂੰ ਇਹ ਨਹੀਂ ਵਧੀਆ ਲੱਗਦੇ। ਐਂਡ ਇਹਦੇ ਵਿੱਚ ਆਪਾਂ ਜਿਹੜਾ ਕੀ ਆ 1/4 ਕੱਪ ਦੇਸੀ ਘਿਓ ਪਾਉਣਾ ਵਾ। ਦੇਸੀ ਘਿਓ ਜਿਹੜਾ ਆਪਾਂ ਪਾਉਣਾ ਵਾ ਉਹ ਜ਼ਿਆਦਾ ਮੈਲਟ ਨਹੀਂ ਹੋਣਾ ਚਾਹੀਦਾ, ਜਿਵੇਂ ਦਾ ਮੈਂ ਪਾਇਆ ਐਵੇਂ ਦਾ ਹੀ ਟੈਕਸਚਰ ਹੋਣਾ ਚਾਹੀਦਾ ਦੇਸੀ ਘਿਓ ਦਾ। ਮਿੱਠੇ ਦੇ ਲਈ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਸ਼ੱਕਰ, ਜਿਹਨੂੰ ਗੁੜ ਦਾ ਜਿਹੜਾ ਬੂਰਾ ਵੀ ਕਹਿ ਦਿੰਦੇ ਨੇ। ਐਂਡ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਸ਼ੱਕਰ ਦੀ ਜਗ੍ਹਾ ਤੇ ਚੀਨੀ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ, ਜੋ ਤੁਹਾਡੇ ਘਰੇ ਅਵੇਲੇਬਲ ਆ। ਐਂਡ ਇਹਨੂੰ ਬਿਲਕੁਲ ਹਲਕਾ ਹਲਕਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਟਾਈਟ ਜਿਹਾ ਆਟਾ ਗੁੰਨ ਲੈਣਾ ਵਾ ਆਪਾਂ। ਜ਼ਿਆਦਾ ਪਤਲਾ ਆਟਾ ਵੀ ਨਹੀਂ ਹੋਣਾ ਚਾਹੀਦਾ, ਬਹੁਤ ਜ਼ਿਆਦਾ ਟਾਈਟ ਵੀ ਨਹੀਂ ਹੋਣਾ ਚਾਹੀਦਾ, ਸੋ ਠੀਕ ਠੀਕ ਹੋਣਾ ਚਾਹੀਦਾ ਵਾ। ਐਂਡ ਪਾਣੀ ਆਪਾਂ ਬਿਲਕੁਲ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਗੁੰਨਾਂਗੇ। ਐਂਡ ਇਹਨੂੰ ਬਿਲਕੁਲ ਮੁਲਾਇਮ ਤੇ ਸੌਫਟ ਹੱਥਾਂ ਦੇ ਨਾਲ ਹੀ ਗੁੰਨਣਾ ਵਾ। ਐਂਡ ਇਹਨੂੰ ਚੰਗੀ ਤਰ੍ਹਾਂ ਗੁੰਨ ਕੇ ਆਪਾਂ 10 ਮਿੰਟ ਦੀ ਰੈਸਟ ਵੀ ਦੇਣੀ ਆ। ਸੋ 10 ਮਿੰਟ ਹੋ ਗਏ ਸੀਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰੋਲ ਰੋਲ ਕਰਾਂਗੇ ਤਾਂ ਕਿ ਇਹਦੇ ਵਿੱਚ ਜਿਹੜੇ ਕਰੈਕਸ ਪੈ ਰਹੇ ਨੇ ਇਹ ਨਾ ਪੈਣ। ਐਂਡ ਇਹਨੂੰ ਆਪਾਂ 3 ਪਾਰਟਸ ਦੇ ਵਿੱਚ ਡਿਵਾਈਡ ਕਰ ਦੇਵਾਂਗੇ। 3 ਪਾਰਟਸ 'ਚ ਡਿਵਾਈਡ ਕਰਨ ਤੋਂ ਬਾਅਦ ਆਪਾਂ ਇੱਕ ਪਾਰਟ ਲਵਾਂਗੇ ਐਂਡ ਉਹਨੂੰ ਚੰਗੀ ਤਰ੍ਹਾਂ ਆਪਾਂ ਰੋਲ ਕਰਕੇ ਜਿਹੜੇ ਉਹਦੇ 'ਚ ਕਰੈਕਸ ਪੈ ਰਹੇ ਆ ਉਹਨੂੰ ਸੈੱਟ ਕਰਾਂਗੇ। ਹਲਕਾ ਫੁਲਕਾ ਆਪਾਂ ਸੁੱਕਾ ਆਟਾ ਵੀ ਲਗਾ ਸਕਦੇ ਹਾਂ। ਸ਼ੇਪ ਅਗਰ ਤਾਂ ਤੁਸੀਂ ਜਿਵੇਂ ਸ਼ੱਕਰਪਾਰੇ ਟਾਈਪ ਸ਼ੇਪ ਹੁੰਦੀ ਆ ਉਹ ਦੇਣਾ ਚਾਹੁੰਦੇ ਹੋ ਤਾਂ ਬਿਲਕੁਲ ਜਿਵੇਂ ਮੈਂ ਇਹਨੂੰ ਸਿਲੰਡਰ ਸ਼ੇਪ ਦੇ ਕੇ ਉਸ ਤੋਂ ਬਾਅਦ ਕਟਿੰਗ ਕੀਤੀ ਆ ਨਾਈਫ ਦੇ ਨਾਲ, ਤੁਸੀਂ ਉਵੇਂ ਬਣਾ ਸਕਦੇ ਹੋ। ਐਂਡ ਕਟਿੰਗ ਜਿਹੜੀ ਆ ਇਹਦੀ ਮੋਟਾਈ ਆ ਉਹ ਬਿਲਕੁਲ ਤੁਸੀਂ ਐਵੇਂ ਰੱਖਣੀ ਆ ਜਿਵੇਂ ਕਿ ਮੈਂ ਰੱਖੀ ਆ। ਐਂਡ ਇਹਨੂੰ ਬਾਅਦ ਵਿੱਚ ਜਿਹੜੇ ਕੱਟੇ ਹੋਏ ਪੀਸ ਨੇ ਇਹਨਾਂ ਨੂੰ ਆਪਾਂ ਹੱਥ ਦੇ ਨਾਲ ਸੈੱਟ ਕਰ ਸਕਦੇ। ਸੈਕਿੰਡ ਆਪਸ਼ਨ ਆਪਣੇ ਕੋਲ ਹੈਗਾ, ਜੇ ਤੁਹਾਡੇ ਕੋਲ ਉੱਦਾਂ ਨਹੀਂ ਸਹੀ ਬਣਦੇ ਤਾਂ ਤੁਸੀਂ ਇਹਨੂੰ ਵੱਡੀ ਸਾਰੀ ਰੋਟੀ ਬਣਾ ਕੇ ਇਹਦੇ ਗੋਲ-ਗੋਲ ਕਟਿੰਗ ਕਰਕੇ ਬਿਸਕੁਟ ਦੀ ਸ਼ੇਪ ਵਿੱਚ ਇਹਨਾਂ ਨੂੰ ਬਣਾ ਸਕਦੇ ਹੋ। ਤੇ ਜਿਹੜੀ ਕਟਿੰਗ ਆ ਉਹ ਤੁਸੀਂ ਘਰ ਵਿੱਚ ਗਲਾਸ, ਕੌਲੀ, ਕੋਈ ਢੱਕਣ, ਕਿਸੇ ਵੀ ਸ਼ੇਪ 'ਚ ਤੁਸੀਂ ਇਹਨੂੰ ਬਣਾ ਸਕਦੇ ਹੋ, ਚੌਰਸ ਵੀ ਬਣਾ ਸਕਦੇ ਹੋ। ਬਟ ਮੈਂ ਇਹਨੂੰ ਕੁਕੀਜ਼ ਦੀ ਸ਼ੇਪ ਦਿੱਤੀ ਆ। ਤੇਲ ਮੈਂ ਆਲਰੇਡੀ ਗਰਮ ਰੱਖ ਦਿੱਤਾ ਸੀ ਤੇ ਜਦੋਂ ਆਪਣਾ ਤੇਲ ਪੂਰਾ ਗਰਮ ਹੋ ਜਾਂਦਾ ਹੈ, ਜਦੋਂ ਆਪਾਂ ਇਹਨਾਂ ਨੂੰ ਪਾਣਾ ਵਾ ਤਲਣ ਦੇ ਲਈ, ਆਪਾਂ ਜਿਹੜੀ ਗੈਸ ਦੀ ਫਲੇਮ ਆ ਉਹ ਮੀਡੀਅਮ ਕਰ ਦੇਣੀ ਆ। ਤੇ ਆਪਣੀ ਜਿਹੜੀ ਕੁਕੀਜ਼ ਨੇ ਜਾਂ ਫਿਰ ਆਪਣੇ ਜਿਹੜੇ ਸ਼ੱਕਰਪਾਰੇ ਨੇ ਇਹਨਾਂ ਨੂੰ ਆਪਾਂ ਲੋ ਟੂ ਮੀਡੀਅਮ ਫਲੇਮ ਤੇ ਹੀ ਕੁੱਕ ਕਰਨਾ ਵਾ। ਐਂਡ ਜਿਵੇਂ ਤੁਹਾਨੂੰ ਲੱਗਦਾ ਝੱਗ ਛੱਡਣੀ ਬੰਦ ਕਰ ਦਿੰਦੇ ਨੇ ਤੇ ਉੱਪਰ ਆ ਗਏ ਨੇ ਤੈਰ ਕੇ, ਇਹਨਾਂ ਨੂੰ ਆਪਾਂ ਇੱਕ ਵਾਰੀ ਤਲ ਦੇਣਾ ਵਾ। ਐਂਡ ਦੇਖੋ ਇਹ ਗੋਲਡਨ ਬਰਾਊਨ ਹੋ ਗਏ ਨੇ ਐਂਡ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੇ ਨੇ। ਇੱਦਾਂ ਹੀ ਆਪਾਂ ਜਿੰਨੀਆਂ ਵੀ ਕੁਕੀਜ਼ ਸੀਗੀਆਂ ਸਾਡੀਆਂ ਉਹ ਸਾਰੀਆਂ ਹੀ ਮੈਂ ਆਲਰੇਡੀ ਬਣਾ ਕੇ ਸਾਈਡ 'ਤੇ ਰੱਖ ਲਿੱਤੀਆਂ ਸੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਐਂਡ ਆਪਾਂ ਇਹਨੂੰ ਹੁਣ ਫਟਾਫਟ ਕੜਾਈ ਦੇ ਵਿੱਚ ਪਾ ਕੇ ਇਹਨਾਂ ਨੂੰ ਆਪਾਂ ਫਟਾਫਟ ਬਣਾ ਬਣਾ ਕੇ ਕੱਟੀ ਜਾਣੀ ਹੈ। ਐਂਡ ਕੁਕੀਜ਼ ਆਪਣੀਆਂ ਰੈਡੀ ਨੇ। ਇੱਕ ਮੰਥ ਦੇ ਲਈ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ ਏਅਰ ਟਾਈਟ ਕੰਟੇਨਰ ਦੇ ਵਿੱਚ। ਐਂਡ ਦੇਖੋ ਇਹ ਕਿੰਨੀਆਂ ਕ੍ਰਿਸਪੀ ਬਣੀਆਂ ਨੇ।
ਐਂਡ ਸੌਫਟ ਵੀ ਨੇ, ਬਿਲਕੁਲ ਹੱਥ ਦੇ ਨਾਲ ਇਹ ਭੁਰ ਰਹੀਆਂ ਨੇ ਤੇ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ, ਬਹੁਤ ਹੈਲਦੀ ਨੇ ਉਹਨਾਂ ਲਈ ਵੀ, ਕਿਉਂਕਿ ਮੈਂ ਸ਼ੱਕਰ ਯੂਜ਼ ਨਹੀਂ ਕੀਤੀ ਹੈਗੀ। ਮੈਂ ਉਮੀਦ ਕਰਦੀ ਹਾਂ ਅੱਜ ਦੀ ਰੈਸਿਪੀ ਤੁਹਾਨੂੰ ਪਸੰਦ ਆਈ ਹੋਵੇਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਮੈਨੂੰ ਸਪੋਰਟ ਕਰੋ। Thank you so much, friends.